आई पी एस जी एस पी ट्राइब सरदार हरिंदर सिंह मान जी डी एस पी ट्राइब सरदार पुनीत पुनी सिंह चहल जी ਜੀ ਦੀ ਅਗਵਾਈ ਹੇਠ ਅਸੀਂ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ ਜਿਸ ਨੂੰ ਮਨਾਉਂਦੇ ਹੋਏ ਅੱਜ ਸਾਡੇ TII ਕੰਪਨੀ ਵੱਲੋਂ ਦੇ ਸਹਿਯੋਗ ਨਾਲ ਅਸੀਂ ਪਿਛਲੇ ਸਾਲ ਵੀ ਅਸੀਂ ਇੱਥੇ 2 ਦਿਨ ਕੈਂਪ ਲਗਾਇਆ ਸੀਗਾ ਸਾਡੇ ਵੱਲੋਂ ਅੱਜ ਜਿਹੜੇ ਲੋਕਾਂ ਨੂੰ ਹੈਲਮਟ ਫ੍ਰੀ ਮੁਫਤ ਵੰਡ ਕੇ ਤੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਰੋਡ ਤੇ ਰੋਡ ਤੇ ਚੱਲਦੇ ਸਮੇਂ ਹੈਲਮਟ ਦੀ ਵਰਤੋਂ ਕਰਨੀ ਹੈ ਤਾਂ ਜੋ ਕਿਸੇ ਸਮੇਂ ਤੁਹਾਡੇ ਨਾਲ ਕੋਈ ਐਸੀ ਦੁਰਘਟਨਾ ਹੋ ਜਾਂਦੀ ਹੈ ਤਾਂ ਹੈਲਮਟ ਤੁਹਾਨੂੰ ਬਚਾ ਕੇ ਰੱਖੇਗਾ ਜਿਸ ਨੂੰ ਦੇਖਦੇ ਹੋਏ ਅਸੀਂ ਇਹ ਲਗਾਤਾਰ ਮਹਿਮ ਚਲਾਵਾਂਗੇ 31 ਜਨਵਰੀ ਤੱਕ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਅਸੀਂ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ ਜਿਹੜੀ ਸਾਨੂੰ TDAI ਕੰਪਨੀਏ ਪਹਿਲਾਂ ਵੀ ਸਾਨੂੰ ਸਹਿਯੋਗ ਕਰਦੀ ਹੈ ਅੱਜ ਵੀ ਇਹਨਾਂ ਸਹਿਯੋਗ ਨਾਲ ਅਸੀਂ ਆਮ ਜਿਹੜੀ ਜਨਤਾ ਨੂੰ ਮੁਫਤ ਹੈਲਮਟ ਵੰਡ ਰਹੇ ਹਾਂ ਕਿੰਨੇ ਹੈਲਮਟ ਅਸੀਂ 500 ਹੈਲਮਟ ਲਿਆਂਦਾ ਹੈ ਜੀ ਇਹ ساری ਬਾਰੀ ਬਾਰੀ ਸਿਰਾਸੀ ਜਿਹੜੇ ਕਿ ਵਿਕਲ ਰੋਡ ਤੇ ਚੱਲ ਰਹੇ ਨੇ ਜਿਨ੍ਹਾਂ ਨੂੰ ਹੈਲਮਟ ਦੀ ਜ਼ਰੂਰਤਾਂ ਨੂੰ ਸਾਰੇ ਨੂੰ ਅਸੀਂ ਫ੍ਰੀ ਮੁਫਤ ਬੰਦ ਰਹੇ। ਬਚਨ ਜੀ ਦੇਖਿਆ ਜਾਂਦਾ ਕਿ ਕੰਪਨੀਆਂ ਦਾ ਬਹੁਤ ਸਹਿਯੋਗ ਕਰਦੀਆਂ ਟ੍ਰੈਫਿਕ ਪੁਲਿਸ ਨੂੰ ਹੈਲਮਟ ਵਾਸਤੇ ਤੁਸੀਂ ਕਹਿ ਰਹੇ ਕਿ ਪਿਛਲੀ ਵਾਰ ਵੀ 500 ਹੈਲਮਟ ਵੰਡੇ ਆ। ਲੇਕਿਨ ਸ਼ਹਿਰ ਦੇ ਵਿੱਚ ਕੋਈ ਦਿਖਦਾ ਨਹੀਂ ਵੀ ਕਿਸੇ ਨੇ ਹੈਲਮਟ ਪਾਇਆ ਹੋਇਆ। ਕੀ ਕਰਦੇ ਆ ਇਹ ਵੇਚ ਦਿੰਦੇ ਅੱਗੇ ਜਾ ਕੇ ਜਾਂ ਰੱਖ ਲੈਂਦੇ ਆ ਆਪਣੇ ਪੰਜਾਬ। ਪਿਛਲੇ ਵਾਰੀ ਅਸੀਂ 3000 ਹੈਲਮਟ ਬੰਦਿਆ ਸੀ ਅਲਾਈਅੰਸ ਸਕੂਲ ਪਬਲਿਕ ਸਕੂਲ ਵੀ ਸਾਨੂੰ ਦੇ ਸਹਿਯੋਗ ਨਾਲ ਤੇ TDA ਕੰਪਨੀຊੂਰ ਤੇ ਆਮ ਜਨਤਾ ਨੂੰ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਸਾਨੂੰ ਇਹੀ ਅਪੀਲ ਕਰਦੇ ਆ ਕਿ ਇਹ ਜਿਹੜਾ ਹੈ ਨਾ ਕਿ ਪੁਲਿਸ ਨੂੰ ਦਿਖਾਣ ਲਈ ਜਾਂ ਚਲਾਣ ਤੋਂ ਬਚਣ ਲਈ ਹੈਲਮਟ ਦੀ ਪ੍ਰਯੋਗ ਨਹੀਂ ਕਰਨਾ ਇਹ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਜਦੋਂ ਤੁਸੀਂ ਘਰ ਤੋਂ ਨਿਕਲਦੇ ਹੋ ਤਾਂ ਤੁਹਾਡਾ ਪਰਿਵਾਰ ਤੁਹਾਡੇ ਬੱਚੇ ਤੁਹਾਡੀ ਉਡੀਕ ਕਰ ਰਹੇ ਹੁੰਦੇ ਆ ਕਿ ਸਾਡਾ ਜਿਹੜਾ ਪਰਿਵਾਰਿਕ ਮੈਂਬਰ ਜਿਹੜਾ ਘਰ ਤੋਂ ਗਿਆ ਕਿ ਉਹ ਸੁਰੱਖਿਅਤ ਆਪਣੇ ਘਰ ਸਹੀ ਪਹੁੰਚੇ ਤੇ ਉਸ ਨੂੰ ਦੇਖਦੇ ਹੋ ਤੁਸੀਂ ਇਸ ਹੈਲਮਟ ਦੀ ਵਰਤੋਂ ਆਮ ਪੌਰੀਕਨਸ ਦੀ ਹੈਲਮਟ ਦੀ ਵਰਤੋਂ ਕਰਨੀ ਹੈ ਜੀ ਧੰਨਵਾਦ ਜੀ ਸਰ ਸੌਰਵ ਭਸੀਨ ਜੀ फ्रॉम टी डी आई एक्चुअली हम हैडिंग सेल्स है टी डी आई वो भी देखते हैं जी एंड uh, राजपुरा लास्ट दो साल से कर रहे हैं हमारे को बड़ा प्रॉब्लम आता है हम लोग देखते हैं ट्रेवल इशू है हमारा चंडीगढ़ इज वेरी प्लान और वहाँ पे ट्रेवल के हम जब हम चलाते हैं टू व्हीलर या फोर व्हीलर जो भी है इट्स वेरी प्लान मतलब हमारे कोई को दिक्कत नहीं लगती हम लोग जब ट्रेवल कर रहे हैं बट इन टी डी आई जब हमने राजपुरा किया तो ये नोचा था इतना अच्छा रिस्पॉन्स आएगा अराउंड तीन सौ सतासी प्लॉट हमारे यहाँ कॉमर्शियल नाइनटी नाइन है तो हम सारा ऑलमोस्ट सोल्व कर चुके हैं हमारा दो चार पांच महीने में मतलब ऑलमोस्ट हम यहाँ से चले जाएंगे सब कुछ बेच के बट एक रीजन था हमने यहाँ देखा काफी एक्सीडेंट होते हैं कोई भी हेलमेट नहीं पहनता है कोई गाड़ी किधर चला रहा है कोई एक्टिव किधर से निकाल रहा है तो दिस इज द ओनली रीजन की हमारे एक लास्ट एक्टिविटी थी कि हम लोग इसको यहाँ पे करें ताकि यहाँ ट्रैफिक सर को भी इसीलिए बुलाता लास्ट टाइम भी यही आए थे गुरबच्चन जी एंड भूपिंदर जी भी साथ में है हमारे मार्शल साहब गौरव जी चावला जी तो हम सारे इकट्ठे एक तरह से प्लान कर रहे थे कि हम तो ही कर रहे हैं आने वाले टाइम में भी ये सब कुछ चलता रहे बट स्ट्रिक्ट जो पुलिस है हमारी ये थोड़ी स्ट्रिक्ट हो यहां पे रूल्स को रीजन मैं देता हूं, इवन मेरे स्टाफ में भी पहन के नहीं आता तो, पुलिस नहीं तो मेरे को हेलमेट तो जैसे सर बोल रहे हैं तीन चार छह महीने पहले तीन हेलमेट बनते हैं मेरे को लगता है कि इतना ज्यादा तो अपना लोकल कस्टमर या बेस भी नहीं है कि तीन लोग इकट्ठे एकदम से मार्केट में निकलते सर अराउंड एक लाख कुछ का पहले था आज भी डेढ़ लाख के आसपास का एक्सपेंस है क्योंकि हमारा मीडिया <stída> और ये ऑनलाइन टीम मार्केटिंग टीम जो स्टैंडीज आ रही है बैरीगेटिंग थी। है हमारे हेलमेट डेली से बन के आ रहे हैं तो अराउंड इतना खर्चा है कर, हम लोग तो फ्री ऑफ कॉस्ट दे रहे हैं बट कंपनी अपना एक्सपेंडिचर इसमें लेके चल रही है वी डोंट चार्ज एनीथिंग फ्रॉम मैनी दिस इज ऑल फ्री ऑफ कॉस्ट ਫਕੀਰ ਵੀ ਚੰਦੇ ਹੋ ਤੁਸੀਂ ਮਾਰਸ਼ਲ ਵੀ ਹੋ ਤੇ ਸੂਦਾ ਕੇਂਦਰ ਜਿਹੜੇ ਸਾਂਝ ਕੇਂਦਰ ਹਨ ਉਹਨਾਂ ਦੇ ਵੀ ਇਚਾਰਜ ਕੀ ਹੈ ਮੈਂ ਸਰ ਦੇ ਜੀ ਅੱਜ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਸਰ ਅੱਜ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ ਟ੍ਰੈਫਿਕ ਪੁਲਿਸ ਦੀ ਤਰਫ ਤੋਂ ਤੇ ਹਰ ਸਾਲ ਜਿਹੜਾ ਹੈ ਸੜਕ ਸੁਰੱਖਿਆ ਅਭਿਆਨ ਦੇ ਤਹਿਤ ਸਾਰੇ ਪੰਜਾਬ ਵਿੱਚ ਸਾਰੇ ਸ਼ਹਿਰਾਂ ਵਿੱਚ ਡਿਊਟੀ ਲੱਗਦੀ ਹੈ ਤੇ ਸਾਡੇ ਸਨਮਾਨਯੋਗ ਗੁਰਬਚਨ ਜੀ ਟ੍ਰੈਫਿਕ ਇੰਚਾਰਜ ਤੇ ਅੱਜ ਨਾਲ ਹੀ ਸਾਡੇ ਸਾਂਝ ਕੇਂਦਰ ਤੋਂ ਇੰਚਾਰਜ ਗੁਪਿੰਦਰ ਸਿੰਘ ਜੀ ਵੀ ਇੱਥੇ ਆਏ ਨੇ ਤੇ ਨਾਲ ਮੈਂ ਸਭ ਤੋਂ ਪਹਿਲੇ ਤਾਂ ਪੀਡੀਆਈ ਤੋਂ ਸੌਰਵ ਜੀ ਤੇ ਸੁਮਿਤ ਗਰੋਵਰ ਜੀ ਤੇ ਇਹਨਾਂ ਦੀ ਸਾਰੀ ਟੀਮ ਦਾ ਮੈਂ ਇੱਕ ਸ਼ੁਕਰੀਆ ਕਰਦਾ ਕਿ ਇਹਨਾਂ ਦੇ ਸਹਿਯੋਗ ਨਾਲ ਅੱਜ ਸਾਨੂੰ ਜਿਹੜਾ ਇੱਥੇ ਹੈਲਮਟ ਵੰਡਣ ਦਾ ਜਿਹੜਾ ਮੌਕਾ ਮਿਲਿਆ ਤੇ ਅਸੀਂ ਸਾਰੀ ਜਨਤਾ ਨੂੰ ਪਬਲਿਕ ਨੂੰ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਦੱਸਣਾ ਚਾਹਾਂਗੇ ਕਿ ਹੈਲਮਟ ਇੱਕ ਬਹੁਤ ਵੱਡੀ ਸੇਫਟੀ ਹੈ ਦੇਖੋ ਆਮ ਤੌਰ ਤੇ ਪਰਮਾਤਮਾ ਨਾ ਕਰੇ ਕੋਈ ਐਕਸੀਡੈਂਟ ਹੁੰਦਾ ਕੁਝ ਹੁੰਦਾ ਸਰਤੇ ਚੋਟ ਲੱਗ ਜੇ ਤਾਂ ਇਹ ਬਹੁਤ ਹੀ ਇੱਕ ਫਿਊਚਰਲੀ ਕਮ ਖਰਾਬ ਹੋ ਜਾਂਦਾ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਅੱਜ ਜੋ ਵੀ ਤੇ ਹੈਲਮਟ ਮਿਲ ਰਿਹਾ ਇਹਨੂੰ ਸੇਫਟੀ ਵਾਸਤੇ ਆਪਣਾ ਇਹਨੂੰ ਪਾ ਕੇ ਆਪਣੇ ਪਰਿਵਾਰ ਦੀ ਸੇਫਟੀ ਰੱਖੋ ਜੀ ਜਿਹੜੇ ਉਪਰਾਲਾ ਅੱਜ TDA ਵੱਲੋਂ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਕੀ ਹੈ ਦੇਖੋ ਜੀ TDA ਕੰਪਨੀ ਵੱਲੋਂ ਇਹ ਇੱਕ ਬਹੁਤ ਵਧੀਆ ਸਲਾਹ ਹੋਂਯੋਗ ਉਪਰਾਲਾ ਹੈ ਜਿਹੜਾ ਹੈਲਮਟ ਹੈਲਮਟ ਜਿੰਦਗੀ ਨੂੰ ਬਚਾਉਣ ਵਾਸਤੇ ਦੁਪਹੀਆ ਵਾਹਨ ਤੇ ਪੋਣਾ ਬਹੁਤ ਜ਼ਰੂਰੀ ਹੈ ਪਿਛਲੇ ਸਾਲ ਵੀ ਜਿਵੇਂ ਇਹ ਚਾਰ ਸਾਹਿਬ ਨੇ ਦੱਸਿਆ ਕਿ ਬਹੁਤ ਹੈਲਮਟ ਵੰਡੇ ਆ ਇਸ ਵਾਰੀ ਵੰਡੇ ਜਾ ਰਹੇ ਆ ਬਟ ਤੇਰੀ ਪਬਲਿਕ ਹੈ ਦੁਪਹੀਆ ਵਾਹਨ ਚਲਾਉਣ ਵਾਲੇ ਲੋਕ ਹੈ ਜਿਹੜੇ ਇਹਨਾਂ ਨੂੰ ਇਹ ਚੀਜ਼ ਜ਼ਰੂਰੀ ਹੈ ਕਿ ਇਹ ਹੈਲਮਟ ਪਾਏ ਜਾਣ ਕੋਈ ਵੀ ਮਿਸ਼ਨ ਪਬਲਿਕ ਦੀ ਸਹਾਇਤਾ ਤੋਂ ਬਿਨਾਂ ਕੋਈ ਵੀ ਨਹੀਂ ਸਫਲ ਨਹੀਂ ਹੁੰਦੀ ਇਸ ਕਰਕੇ ਪਬਲਿਕ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਉਹ ਹੈਲਬਰਟ ਪਾਰਕ ਹੀ ਸਫ਼ਰ ਕਰਨ। ਅੱਜ TDI ਵੱਲੋਂ ਹੈਲਮਟ ਵੰਡੇ ਜਾ ਰਹੇ ਨੇ। TDI ਗਰੁੱਪ ਜਿਨ੍ਹਾਂ ਨੂੰ TDI ਦੇ ਬਾਰੇ ਪਤਾ ਹੈ ਆਪਾਂ ਸੁਰੱਖਿਆ ਔਰ ਹਿਊਮਨ ਵੈਲਿਊਜ਼ ਲਈ ਜਾਣੇ-ਜਾਨੇ ਆ। ਹਿਊਮਨ ਵੈਲਿਊਜ਼ ਕੀ ਹੁੰਦੀਆਂ? ਕਿ ਇੱਕ ਆਦਮੀ ਨੂੰ ਸੁਰੱਖਿਆ ਸਭ ਤੋਂ ਪਹਿਲੇ ਦਿੱਤੀ ਜਾਏ। ਜੇ ਤੁਸੀਂ ਸਾਡੀ ਟਾਊਨਸ਼ਿਪ ਦੇਖੋਗੇ ਗੇਟੇਡ ਸੋਸਾਇਟੀ ਔਰ ਉਦੇ ਤੇ ਬੜਾ ਜਿਆਦਾ ਧਿਆਨ ਦਿੱਤਾ ਗਿਆ ਸੇਮ ਵਿਦ ਸੇਫਟੀ ਰੋਡ ਸੇਫਟੀ ਸਾਡੇ ਲਈ ਬਹੁਤ ਜਿਆਦਾ ਕੰਸਰਨ ਹੈ ਹਰ ਆਦਮੀ ਦੀ ਸੁਰੱਖਿਆ ਆਦਮੀ ਦੀ ਲਾਈਫ ਇੱਕ ਵਾਰ ਮਿਲਦੀ ਹੈ ਤਾਂ ਆਪਣੀ ਸੁਰੱਖਿਆ ਲਈ ਬਹੁਤ ਜਿਆਦਾ ਧਿਆਨ ਦੇਣਾ ਚਾਹੀਦਾ ਇਸ ਲਈ ਇੱਕ ਉਪਰਾਲਾ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਕਿ ਹੈਲਮਟ ਦਿੱਤੇ ਜਾਣ ਕਿ ਉਹਨੂੰ ਕਟ ਕੀਤਾ ਜਾਏ ਜਿਹੜੇ ਥੋੜਾ ਬਹੁਤ ਸਕਿਟ ਹੋ ਜਾਂਦੇ ਆ ਬਾਈਕਸ ਜਾਂ ਚੀਜ਼ਾਂ ਹੈ ਕਟੋ ਕਟ ਕੈਜੁਐਲਟੀ ਹੋਏ ਤੇ ਵੀ ਆਰ ਥੈਂਕਫੁਲ ਟੂ ਟ੍ਰੈਫਿਕ ਪੁਲਿਸ ਜਿਨਾਂ ਨੇ ਸਪੋਰਟ ਕੀਤਾ ਟਾਈਮ ਟੂ ਟਾਈਮ ਅਸੀਂ ਇਹ ਇੱਕ ਐਕਟੀਵਿਟੀ ਆ ਕਰਦੇ ਰਹਿਨੇ ਆ ਸਾਡੀ ਟਾਊਨਸ਼ਿਪ ਦੀ ਡਿਵੈਲਪਮੈਂਟਸ ਸਾਡੇ ਚੈਨਲ ਪਾਰਟਨਰਸ ਦਾ ਬਹੁਤ ਵੱਡਾ ਰੋਲ ਹੈ ਅਸ਼ੋਕ ਜੀ ਨੇ ਬਹੁਤ ਵਧੀਆ ਕੰਟਰੀਬਿਊਟ ਕੀਤਾ ਹੋਰ ਸਾਰੇ ਬਹੁਤ ਸਾਰੇ ਚੈਨਲ ਪਾਰਟਨਰ ਜਿਨ੍ਹਾਂ ਲਈ ਅੱਛਾ ਅਸੀਂ ਬਹੁਤ ਅੱਛਾ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਹੈ ਰੀਕਵੇਸਟ ਹੈ ਕਿ ਹੈਲਮਟ ਪਾਓ ਟ੍ਰੈਫਿਕ ਲਾਈਟਾਂ ਦਾ ਨਿਯਮਾਂ ਦਾ ਪਾਲਨ ਕਰਨਾ ਚਾਹੀਦਾ ਹੈ ਤੇ ਆਦਮੀ ਦੀ ਹੂਮਨ ਵੈਲਿਊ ਨੂੰ ਜ਼ਰੂਰ ਸਮਝੋ ਵੀ ਆਰ ਵੈਰੀ ਥੈਂਕਫੁਲ ਟੂ ਆਲ ਰਾਜਪੁਰਾ ਵਾਸੀਆਂ ਨੂੰ ਇੱਕੋ ਹੀ ਅਨੁਰੋਧ ਹੈ ਕਿ ਪਲੀਜ਼ ਟ੍ਰੈਫਿਕ ਨਿਯਮਾਂ ਦਾ ਪਾਲਨ ਕਰੋ ਥੈਂਕ ਯੂ